ਹੋ ਮੰਦਰ ਢਾਹ ਕੇ ਮਸਜਿਦ ਬਣ ਗਈ ਤੇ ਮਸਜਿਦ ਢਾਹ ਕੇ ਮੰਦਰ, ਪਰ ਵਸਿਆ ਨਾ ਅੱਲਾ ਤੇ ਨਾ ਰਾਮ ਮਨਾਂ ਦੇ ਅੰਦਰ। ਤਖਤਾਂ ਢਾਹੇ ਮੰਦਰ ਤੇ ਕੁਰਸੀ ਨੇ ਢਾਹੀ ਮਸੀਤ, ਢਾਉਣ ਬਣਾਉਣ ਵਾਲਿਆਂ ਦੀ ਪਰ ਸੁੱਧ ਹੋਈ ਨਾ ਨੀਤ। ਸੋਚ ਬਣਾ ਲਈ ਰਾਜ ਭਾਗ ਦਾ, ਸਾਂਭਣਾ ਜੇ ਪ੍ਰਬੰਧ, ਸਿਹਤਹੀਨ ਤੇ ਅਨਪੜ੍ਹ ਪਰਜਾ ਬਹੁਤ ਕੰਮ ਦਾ ਛੰਦ। ਹੋ ਸਿਹਤਮੰਦ ਪੜ੍ਹਿਆ ਲਿਖਿਆ ਨਹੀਂ ਫਸਣਾ ਵਿੱਚ ਜਾਲ, ਧਰਮ ਦੇ ਨਾਂ ਤੇ ਖੇਡ ਕੇ ਪੱਤੇ ਜਦੋਂ ਵੀ ਚੱਲੀ ਚਾਲ। ਪੜ੍ਹ ਕੇ ਸਮਝ ਲੈਣਗੇ ਗੀਤਾ, ਬਾਈਬਲ, ਗ੍ਰੰਥ, ਕੁਰਾਨ, ਛੱਡ ਧਰਮਾਂ ਦੇ ਫੰਦਿਆਂ ਨੂੰ ਬਣ ਜਾਣਗੇ ਬਸ ਇਨਸਾਨ। ਪਰ ਏਦਾਂ ਤਾਂ ਨਗਰੀ ਦੇ ਵਿੱਚ ਰਹਿਣਾ ਨਹੀਂ ਅੰਧੇਰ, ਅੰਨਿਆਂ ਦੇ ਵਿੱਚ ਕਾਣੇ ਰਾਜੇ ਬਣਨਗੇ ਕੀਕਣ ਫੇਰ। ਹੋ ਸੌ ਦੀ ਇੱਕ ਆਓ ਨਾ ਪਾਈਏ ਪਾਣੀ ਵਿੱਚ ਮਧਾਣੀ। ਜਾਗੋ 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 ਲੋਕੋ, ਸਮਝੋ ਅਸਲ ਕਹਾਣੀ। ਜਦ ਤੱਕ ਅੰਨੇ ਬਣੇ ਰਹਾਂਗੇ, ਰਾਜ ਕਰਨਗੇ ਕਾਣੇ। ਨਿਰਖ ਪਰਖ ਨਾਲ ਚੁਣੋ ਨੁਮਾਇੰਦੇ, ਆ ਧਰ ਕੇ ਸੁਰਤ ਟਿਕਾਣੇ। ਹੋ ਪਿੰਡ ਘੜਾਮੇ ਰੋਮੀ ਲਿਖਦਾ, ਅੱਤ ਬੰਬ ਨਾ ਕੋਕਾ, ਸਭ ਨਾਲ ਸਾਂਝਾ ਕਰੋ ਜੇ ਸੱਚਾ ਆ ਜਾਗੋ ਦਾ ਹੋਕਾ। ਮਿੱਤਰੋ, ਸਭ ਨਾਲ ਸਾਂਝਾ ਕਰੋ ਜੇ ਜਾਗੋ ਦਾ ਆ ਸੱਚਾ ਹੈ ਹੋਕਾ। ਸ਼ੇਅਰ ਜੀ ਪਲੀਜ਼।